ਦੀ ਗੱਲ ਸੇ ਕੋ ਨਾ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ ਆ ਜਿੰਨੀਆਂ ਵੀ ਇੱਥੇ ਸੰਤਾਂਾਂ ਸਟੇਜ ਤੋਂ ਜਿਕਾਰਾ ਲੱਗੂ ਦਾ ਮੈਂ ਪੰਥ ਦਾ ਸੇਵਕ ਹੋਣ ਦੇ ਨਾਤੇ ਇਹ ਅਕੀਰ ਪਹਿਲਾਂ ਵੀ ਕੌਮ ਨੂੰ ਕੀਤੀ ਸੀ ਸਾਡਾ ਕੋਈ ਵੀ ਧਾਰਮਿਕ ਦੀਵਾਨ ਹੋਵੇ ਦੁੱਖ ਦਾ ਹੋਵੇ ਸੁੱਖ ਦਾ ਹੋਵੇ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਯੋਰਦਾਰ ਤਰੀਕੇ ਦੇ ਨਾਲ ਉਠਾਵਾਂਗੇ ਕਿਉਂਕਿ ਬੰਦੀ ਸਿੰਘ ਆਪਣੀਆਂ ਸਜਾਵਾਂ ਪੂਰੀਆਂ ਕਰ ਚੁੱਕੇ ਹਨ ਜੇ ਪ੍ਰਧਾਨ ਮੰਤਰੀ ਰਜੀਵ ਗਾਂਧੀ ਦੇ ਕਾਦਰ ਛੱਡੇ ਜਾ ਸਕਦੇ ਆ ਤਾਂ ਫਿਰ ਬੰਦੀ ਸਿੰਘ ਜਿਹੜੇ ਕਿ ਰਾਸਿਕ ਹੈਗੇ ਆ ਉਹਨਾਂ ਨੂੰ ਵੀ ਰਿਹਾ ਕੀਤਾ ਜਾਣਾ ਚਾਹੀਦਾ ਸਾਡੇ ਨਾਲ ਦੋਗਣਾ ਵਿਹਾਰ ਨਹੀਂ ਹੋਣਾ ਚਾਹੀਦਾ ਇਹ ਤੋਂ ਸਟੇਜ ਤੋਂ ਜਰਕਾਰਾ ਲਗਾਇਆ ਜਾਵੇਗਾ ਤੇ ਸੰਗਤ ਨੇ ਬਾਹਾਂ ਫੜਨਾ ਕਰਕੇ ਭਰਪੂਰ ਹੰਧਾਰਾ ਦੇਣਾ ਅਸੀਂ ਸਾਰਾ ਪੰਥ ਬੰਦੀ ਸਿੰਘਾਂ ਦੀ ਰਿਹਾਈ ਆ ਸਰਕਾਰ ਆਜ ਵਾਵਾਇ ਪਰਚਾ ਕਰਕੇ ਉਧਰ ਲੱਗੀ ਹੋਈ ਆ ਪਿਛਲੇ ਪਾਸੇ ਇਹ ਤਾਂ ਹੀ ਸਾਰਤਕ ਆ ਜੇ ਬੰਦੀ ਸਿੰਘਾਂ ਦੀ ਰਿਹਾਈ ਦਾ ਸਰਕਾਰ ਮੱਦਾ ਪਾਵੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲੜ ਜਿਨ੍ਹਾਂ ਦੀ ਰਿਹਾਈ ਹੋ ਜਾਣੀ ਸੀ ਪਰ ਦਿੱਲੀ ਦੇ ਲਾਲੇ ਮੁੱਖ ਮੰਤਰੀ ਕੇਜਰੀਵਾਲ ਨੇ ਬਸਤਕਤ ਨਹੀਂ ਕੀਤੇ ਇਹ ਜੇ ਪੰਜਾਬ ਸਰਕਾਰ ਦਿੱਲੀ ਨੂੰ ਮੁਖਾਤਬ ਨਹੀਂ ਆ ਪੰਜਾਬ ਨੂੰ ਆ ਤਾਂ ਜੋ ਉਹਨਾਂ ਨੂੰ ਇਹ ਮਤਾ ਜ਼ਰੂਰ ਪਾਉਣਾ ਚਾਹੀਦਾ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਤੇਗ ਤੇ ਕੌਮ ਸੁਕੀ ਰਾਜ ਕਰੇਗਾ ਰਾਤ ਕਰੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ